ਮੈਚ ਦੇ ਆਖਰੀ ਓਵਰਾਂ ਵਿੱਚ ਤੇਜ਼ ਗੇਂਦਬਾਜ਼ ਅਰਸ਼ਦੀਪ ਦੇ ਨਾਨੇ ਦਾ ਵਧਣ ਲੱਗ ਪਿਆ B.P। ਦੋ ਵਿਕਟਾਂ ਲੈ ਕੇ ਅਰਸ਼ਦੀਪ ਨੇ ਭਾਰਤ ਨੂੰ ਵਿਸ਼ਵ ਚੈਂਪੀਅਨ ਬਣਾਉਣ ਵਿੱਚ ਨਿਭਾਈ ਅਹਿਮ ਭੂਮਿਕਾ। ਟੀ ਟਵੰਟੀ ਵਰਲਡ ਕੱਪ ਵਿੱਚ ਭਾਰਤ ਦੀ ਟੀਮ ਨੇ ਸਾਊਥ ਅਫਰੀਕਾ ਦੀ ਟੀਮ ਨੂੰ ਹਰਾ ਕੇ ਵਿਸ਼ਵ ਕੱਪ ਦਾ ਰੁਤਬਾ ਹਾਸਲ ਕਰ ਲਿਆ ਹੈ। ਜ਼ਬਰਦਸਤ ਮੁਕਾਬਲੇ ਤੋਂ ਬਾਅਦ ਭਾਰਤ ਦੂਜੀ ਵਾਰ ਟੀ ਟਵੰਟੀ ਦਾ ਵਿਸ਼ਵ ਵਿਜੇਤਾ ਬਣਿਆ ਹੈ। ਇਸ ਵਿੱਚ ਭਾਰਤ ਦੇ ਤੇਜ਼ ਗੇਂਦਬਾਜ਼ ਅਤੇ ਟੀਮ ਵਿੱਚ ਇਕਲੌਤੇ ਪੰਜਾਬੀ ਸਿੱਖ ਖਿਡਾਰੀ ਅਰਸ਼ਦੀਪ ਸਿੰਘ ਦੀ ਮਹੱਤਵਪੂਰਨ ਭੂਮਿਕਾ ਰਹੀ ਹੈ। ਅਰਸ਼ਦੀਪ ਸਿੰਘ ਨੇ ਵਰਲਡ ਕੱਪ ਵਿੱਚ ਕੁੱਲ ਸਤਾਰਾਂ ਅਤੇ ਫਾਈਨਲ ਮੈਚ ਵਿੱਚ ਦੋ ਮਹੱਤਵਪੂਰਨ ਵਿਕਟਾਂ ਹਾਸਲ ਕਰਕੇ ਭਾਰਤ ਨੂੰ ਜਿੱਤ ਦਿਵਾਉਣ ਵਿੱਚ ਅਹਿਮ ਭੂਮਿਕਾ ਨਿਭਾਈ, ਜਿਨ੍ਹਾਂ ਵਿੱਚੋਂ ਇੱਕ ਵਿਕਟ ਵਿਰੋਧੀ ਟੀਮ ਸਾਊਥ ਅਫਰੀਕਾ ਦੇ ਕਪਤਾਨ ਐਡਮ ਮਾਰਕਰਮ ਅਤੇ ਦੂਜੀ ਵਿਕਟ ਤੇਜ਼ੀ ਨਾਲ ਸਕੋਰ ਬਣਾ ਰਹੇ ਵਿਕਟ ਕੀਪਰ ਕੁਇੰਟਨ ਡੀ ਕੌਕ ਦੀ ਸੀ। ਜੇਕਰ ਅਰਸ਼ਦੀਪ ਡੀ ਕੌਕ ਨੂੰ ਆਊਟ ਕਰਕੇ ਸਾਊਥ ਅਫਰੀਕਾ ਦੀ ਟੀਮ ਦੀ ਰਨਾਂ ਦੀ ਤੇਜ਼ ਰਫ਼ਤਾਰ ਨਾ ਰੋਕਦਾ ਤਾਂ ਸ਼ਾਇਦ ਭਾਰਤ ਦੀ ਜਿੱਤ ਸੰਭਵ ਨਹੀਂ ਸੀ। ਅਰਸ਼ਦੀਪ ਸਿੰਘ ਦੀ ਇਸ ਸਫਲਤਾ ਦਾ ਜਿੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਰੰਗੜ ਨੰਗਲ ਦੇ ਰਹਿਣ ਵਾਲੇ ਉਸ ਦੇ ਨਾਨਕੇ ਪਰਿਵਾਰ ਨੂੰ ਮਾਣ ਹੈ, ਉੱਥੇ ਹੀ ਪੂਰਾ ਪਿੰਡ ਇਸ ਦੀ ਖੁਸ਼ੀ ਮਨਾ ਰਿਹਾ ਹੈ। ਅਰਸ਼ਦੀਪ ਦੇ ਨਾਨਾ ਸਰਦਾਰ ਜੋਗਿੰਦਰ ਸਿੰਘ ਅਤੇ ਨਾਨਕੇ ਪਰਿਵਾਰ ਵਿੱਚ ਅਰਸ਼ਦੀਪ ਦੀ ਕਾਮਯਾਬੀ ਦੀ ਖੁਸ਼ੀ ਮਨਾ ਰਹੇ ਮਾਮਿਆਂ ਤੇ ਮਾਮੀਆਂ ਨੇ ਦੱਸਿਆ ਕਿ ਮੈਚ ਦੇ ਆਖਰੀ ਓਵਰਾਂ ਵਿੱਚ ਤਾਂ ਉਹਨਾਂ ਦੇ ਦਿਲਾਂ ਦੀਆਂ ਧੜਕਣਾਂ ਵੱਧ ਗਈਆਂ ਸੀ। ਜਦੋਂ ਸਾਊਥ ਅਫਰੀਕਾ ਦੀ ਟੀਮ ਨੂੰ ਜਿੱਤਣ ਲਈ ਤੀਹ ਸਕੋਰ ਲੋੜੀਂਦੇ ਸਨ ਤਾਂ ਇੱਕ ਵਾਰ ਤਾਂ ਉਹਨਾਂ ਨੂੰ ਲੱਗਿਆ ਕਿ ਮੈਚ ਭਾਰਤ ਦੇ ਹੱਥ ਵਿੱਚੋਂ ਨਿਕਲ ਜਾਵੇਗਾ। ਅਰਸ਼ਦੀਪ ਦੇ ਨਾਨਾ ਜੀ ਜੋਗਿੰਦਰ ਸਿੰਘ ਦਾ ਬਲੱਡ ਪ੍ਰੈਸ਼ਰ ਵੱਧ ਗਿਆ ਤੇ ਜਦੋਂ ਮੈਚ ਦੇ ਆਖਰੀ ਓਵਰ ਆਖਰੀ ਦੋ ਓਵਰ ਰਹਿ ਗਏ, ਉਹ ਮੈਚ ਛੱਡ ਕੇ ਸੌਣ ਲਈ ਚਲੇ ਗਏ, ਪਰ ਨੀਂਦ ਕਿੱਥੇ ਆਵੇ। ਅਖੀਰ ਜਦੋਂ ਉਹਨਾਂ ਨੂੰ ਦੱਸਿਆ ਗਿਆ ਕਿ ਭਾਰਤ ਜਿੱਤ ਗਿਆ ਹੈ ਤਾਂ ਉਹਨਾਂ ਵੱਲੋਂ ਦੇਰ ਰਾਤ ਤੱਕ ਜਸ਼ਨ ਮਨਾਇਆ ਗਿਆ। ਉਹਨਾਂ ਦੱਸਿਆ ਕਿ ਕ੍ਰਿਕਟ ਅਰਸ਼ਦੀਪ ਸਿੰਘ ਦਾ ਜਨੂੰਨ ਹੈ ਅਤੇ ਆਪਣੇ ਇਸੇ ਜਨੂੰਨ ਕਾਰਨ ਉਹ ਲਗਭਗ ਹਰ ਮੈਚ ਵਿੱਚ ਵਧੀਆ ਪ੍ਰਦਰਸ਼ਨ ਕਰ ਰਿਹਾ ਹੈ। ਉੱਥੇ ਅਰਸ਼ਦੀਪ ਦੇ ਨਾਨਕੇ ਪਰਿਵਾਰ ਨੇ ਦੱਸਿਆ ਕਿ ਅਰਸ਼ਦੀਪ ਸਿੰਘ ਇੱਕ ਬਿਹਤਰੀਨ ਖਿਡਾਰੀ ਹੋਣ ਦੇ ਨਾਲ ਨਾਲ ਬਹੁਤ ਹੀ ਚੰਗੇ ਸੁਭਾਅ ਦਾ ਮਾਲਕ ਵੀ ਹੈ। ਉਹ ਬੇਹੱਦ ਹਸਮੁਖ ਸੁਭਾਅ ਵਾਲਾ ਅਤੇ ਜ਼ਮੀਨ ਨਾਲ ਇਨਸਾਨ ਜੁੜਿਆ ਹੈ। ਉਸ ਨਾਲ ਮਿਲ ਕੇ ਕੋਈ ਇਹ ਨਹੀਂ ਕਹਿ ਸਕਦਾ ਕਿ ਉਹ ਭਾਰਤ ਦੇ ਇੱਕ ਨਾਮੀ ਖਿਡਾਰੀ ਨਾਲ ਗੱਲਬਾਤ ਕਰ ਰਿਹਾ ਹੈ। ਅਰਸ਼ਦੀਪ ਸਿੰਘ ਜਦੋਂ ਵੀ ਨਾਨਕੇ ਆਉਂਦਾ ਹੈ ਤਾਂ ਉਹ ਪਿੰਡ ਦੇ ਮੁੰਡਿਆਂ ਨਾਲ ਹੀ ਕ੍ਰਿਕਟ ਖੇਡਦਾ ਹੈ। ਉਹਨਾਂ ਨੂੰ ਮਾਣ ਹੈ ਕਿ ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਪੂਰੀ ਦੁਨੀਆ ਵਿੱਚ ਭਾਰਤ ਦਾ ਨਾਂ ਰੋਸ਼ਨ ਕਰ ਰਿਹਾ ਹੈ ਅਤੇ ਉਹਨਾਂ ਦੀ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਅਰਸ਼ਦੀਪ ਭਵਿੱਖ ਵਿੱਚ ਵੀ ਆਪਣੇ ਹੁਨਰ ਨਾਲ ਮਾਂ-ਪਿਓ, ਪੰਜਾਬ ਅਤੇ ਭਾਰਤ ਦਾ ਨਾਂ ਇੰਝ ਹੀ ਪੂਰੀ ਦੁਨੀਆ ਵਿੱਚ ਚਮਕਾਉਂਦਾ ਰਹੇ। GBC UPDATE ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਰਦਾਰ ਜੋਗਿੰਦਰ ਸਿੰਘ ਜੀ, ਅਸੀਂ ਜੀ ਸਾਡੇ ਦੋਹਤੇ ਆ ਜੀ। ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ।
ਜੀ।
ਸਾਡੇ ਵਾਸਤੇ ਨਹੀਂ, ਉਹਨਾਂ ਇੰਡੀਆ ਵਾਸਤੇ ਕੀਤਾ ਵਾ। ਸਾਡੇ ਸਾਡੇ ਜੋ ਸੁਭਾਅ ਦਾ ਨਿਆਣਿਆਂ ਵਾਲਾ ਹੀ ਆ, ਸਾਡੇ ਨਾਲ ਨਹੀਂ ਉਹਦਾ ਕਿਤੇ। ਉਹ ਸਾਡਾ ਦੋਹਤਾ ਹੀ ਆ ਤੇ ਦੋਹਤਾ ਰਹਿਣਾ ਉਹਨੇ, ਤੇ ਛੋਟਾ ਹੀ ਬੱਚਾ ਸਾਡੇ ਵਾਸਤੇ ਛੋਟਾ ਹੀ ਆ ਜੀ।
ਜੀ। ਜੀ।
ਹਾਂਜੀ ਹਾਂਜੀ, ਭਾਵੇਂ ਉਹ ਕਿੰਨਾ ਸਟਾਰ ਤਗੜਾ ਨਾ, ਸਾਡੇ ਵਾਸਤੇ ਛੋਟਾ ਬੱਚਾ। ਬਹੁਤ ਬਹੁਤ ਵਧਾਈਆਂ, ਸਵੇਰ ਦੀਆਂ ਵਧਾਈਆਂ ਮਿਲਦੀਆਂ ਬਹੁਤ ਜ਼ਿਆਦੀਆਂ। ਅਸੀਂ ਸਕੂਲੇ ਚਲੇ ਜਾਂਦੇ ਹਾਂ ਗਰਾਊਂਡ ਦੇ ਵਿੱਚ, ਉਹਨੇ ਆਖਣਾ ਆਓ ਪਾਪਾ ਜੀ ਮੇਰੇ ਨਾਲ ਚੱਲੋ, ਉੱਥੇ ਮੁੰਡਿਆਂ ਨਾਲ ਮੈਨੂੰ ਖਿਡਾ ਕੇ ਆਓ। ਮੈਂ ਉੱਥੇ ਆਖਣਾ ਯਾਰ ਇਹਨੂੰ ਨਾਲ ਖਿਡਾਇਓ ਘੜੀ ਕੁ, ਉੱਥੇ ਖੇਡ ਕੇ ਜਾਣਾ। ਇੱਥੇ ਬਹੁਤ ਇੱਥੇ ਮੁੰਡੇ ਵਾਕਫ ਆ, ਇੱਥੇ ਬਹੁਤ ਸਾਨੂੰ ਹੁਣ ਪੁੱਛਦੇ ਰਹਿੰਦੇ ਵੀ ਅਰਸ਼ਦੀਪ ਕਦੋਂ ਆਇਆ, ਕਦੋਂ ਕੁ ਨੇ ਆਉਣਾ। ਅਸੀਂ ਕਹਿੰਦੇ ਵੀ ਹੁਣ ਨਹੀਂ ਟਾਈਮ ਲੱਗਦਾ, ਹੁਣ ਬਿਜੀ ਚੱਲ ਰਿਹਾ।
ਜੀ, ਬਾਰੇ ਦੱਸੋ।
ਤੇ ਰਾਤੀ ਮੈਂ ਤਾਂ ਹਾਂ ਤਾਂ ਵੇਖਿਆ ਨਹੀਂ ਜੀ, ਦੋ ਓਵਰ ਛੱਡ ਦਿੱਤੇ।
ਜੀ।
ਅਸੀਂ ਆ ਸਾਡਾ ਬੀਬੀ ਵੱਧ ਗਿਆ, ਮੁੜ ਕੇ ਫਿਰ ਜੱਬ ਨੂੰ ਰਾਤ ਫੜੇ ਫਿਰਾਂਗੇ।
ਜੀ।
ਅਸੀਂ ਤਾਂ ਪੁੱਛਦੇ ਰਹੇ ਆਪਣੇ ਬੇਟੇ ਨੂੰ ਵੀ ਹਾਂ ਕੀ ਬਣਿਆ, ਕੀ ਬਣਿਆ। ਉਹ ਇੱਕ ਰਾਂ ਦਾ ਬਰਾਬਰ ਜੇ ਜਾਣਦੇ ਆ।
ਜੀ।
ਮੈਂ ਕਿਹਾ ਵੀ ਹੱਦ ਹੋ ਗਈ, ਚਲੋ ਕੋਈ ਗੱਲ ਨਹੀਂ। ਫਿਰ ਮੁੜ ਕੇ ਜਾ ਕੇ ਮੈਨੂੰ ਦੱਸਿਆ ਤਾਂ ਵੀ ਇੰਡੀਆ ਨੇ ਮੈਚ ਜਿੱਤ ਲਿਆ। ਮੈਂ ਕਿਹਾ ਬਹੁਤ ਵਧੀਆ ਆਇਆ, ਚਲੋ ਮੁੜ ਕੇ ਨੀਂਦ ਵਧੀਆ ਆ ਗਈ।
ਮੈਂ ਚਲੋ ਬੜੀ ਵਧੀਆ ਆਉਂਦੀ ਨਹੀਂ ਸੀ ਤੇ ਪਹਿਲਾਂ ਦੇ ਹਮ ਕਿ ਕੀ ਬੜਿਆ ਵੀ ਜਿੱਤੇ ਜਿੱਤੇ ਹਾਰ ਰਹੇ ਆ। ਤੇ ਇਸ ਕਰਕੇ ਫਿਰ ਬਹੁਤ ਵਧੀਆ ਹੋਇਆ। ਮਹਾਰਾਜ ਨੇ ਬੜੀ ਕਿਰਪਾ, ਕਿਰਪਾ ਮਹਾਰਾਜ ਦੀ ਆ।
ਮੇਰਾ ਨਾਂ ਕਿਰਨਦੀਪ ਹੈ, ਮੈਂ ਅਰਸ਼ ਦੀ ਮਾਮੀ ਹਾਂ। ਅਰਸ਼ ਮੇਰਾ ਦੋਹਤਾ ਹੈ ਤੇ ਅਰਸ਼ ਬਹੁਤ ਵਧੀਆ, ਰਾਤੀ ਬਹੁਤ ਵਧੀਆ ਜਿਹੜਾ ਉਹਨਾਂ ਨੇ ਕੀਤਾ, ਇੰਡੀਆ ਜਿੱਤਿਆ, ਇੰਡੀਆ ਦੀ ਝੋਲੀ ਟਰੋਫੀ ਪਾਈ ਆ। ਵਾਹਿਗੁਰੂ ਦੀ ਬੜੀ ਕਿਰਪਾ, ਸਾਰੀ ਟੀਮ ਇਕੱਠੀ ਹੋ ਕੇ ਚੱਲਦੀ ਹੈ ਜੀ ਤੇ ਬੜਾ ਮਾਣ ਹੈ ਸਾਨੂੰ ਆਪਣੇ ਬੇਟੇ ਤੇ। ਹਾਂਜੀ, ਇੱਕ ਇਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਸਿੰਘ is king. ਤੇ ਸਹੀ ਗੱਲ, ਵਾਹਿਗੁਰੂ ਤੇ ਸਦਾ ਕਿਰਪਾ ਰੱਖਿਓ, ਸਿੱਖੀ ਸਰੂਪ ਆ ਤੇ ਸਦਾ ਉਹ ਇਸ ਤਰ੍ਹਾਂ ਹੀ ਰਵੇ, ਚੜ੍ਹਦੀ ਕਲਾ 'ਚ ਰਵੇ। ਜਦੋਂ ਸਾਡੇ ਕੋਲ ਆਉਂਦਾ ਉਹਦਾ ਸੁਭਾਅ ਬਹੁਤ ਵਧੀਆ, ਸਭ ਨੂੰ ਹਾਸਾ ਮਜ਼ਾਕ, ਖੁਸ਼ ਹੋ ਕੇ ਮਿਲਣਾ। ਇਹ ਨਹੀਂ ਕਰਨਾ ਵੀ ਤੁਸੀਂ ਦੇਖੋ ਅੱਜ ਉਹ ਇੰਡੀਆ ਟੀਮ 'ਚ ਖੇਲ ਰਿਹਾ, ਅਗਰ ਇੱਥੇ ਬੈਠਾ ਹੋ ਤੁਸੀਂ ਉਹਦੇ ਨਾਲ ਗੱਲ ਕਰੋਗੇ ਨਾ, ਤੁਹਾਨੂੰ ਨਹੀਂ ਪਤਾ ਲੱਗੇਗਾ ਵੀ ਉਹ ਇੰਡੀਆ ਟੀਮ 'ਚ ਖੇਲਦਾ, ਇੰਨਾ ਵੱਡਾ ਖਿਡਾਰੀ ਆ। ਤੇ ਉਹਦੇ ਪਿੱਛੇ ਉਹਦਾ ਕਰਕੇ ਸਾਨੂੰ ਜਦੋਂ ਸਾਰੇ ਵਧਾਈਆਂ ਦਿੰਦੇ ਬੜਾ ਮਾਣ ਮਹਿਸੂਸ ਹੁੰਦਾ। ਜਾਈਦਾ ਸਕੂਲ ਜਾਈਦਾ, ਸਕੂਲ ਦੇ ਜਦੋਂ ਜਾਈਦਾ ਬੱਚੇ ਆਉਂਦੇ ਨੇ, ਮੈਡਮ ਤੁਹਾਡੇ ਬੇਟੇ ਨੇ ਅੱਜ ਏਦਾਂ ਕੀਤਾ, ਮੈਡਮ ਤੁਹਾਡੇ ਬੇਟੇ ਨੇ ਏਦਾਂ ਖੇਲਿਆ, ਬੜਾ ਚੰਗਾ ਲੱਗਦਾ। ਹੁਣ ਜਿਵੇਂ ਸਾਡੀਆਂ ਸਕੂਲ ਗੇਮ ਸਟਾਰਟ ਹੋ ਜਾਣੀਆਂ ਨੇ, ਸਾਡੇ ਪਹਿਲੇ ਦਿਨ ਜਦੋਂ ਸਾਰੇ ਅਸੀਂ ਉੱਥੇ ਡੀਪੀ ਪੀਟੀਜ਼ ਲੈਕਚਰਸ ਇਕੱਠੇ ਹੋਣੇ, ਸਾਰਿਆਂ ਨੇ ਵਧਾਈਆਂ ਦੇਣੀਆਂ, ਪਹਿਲੇ ਦਿਨ ਉਹ ਟੀਮ ਦੀਆਂ ਹੀ ਗੱਲਾਂ ਚੱਲਣੀਆਂ ਹਨਾ, ਤੇ ਬੜਾ ਚੰਗਾ ਲੱਗਦਾ ਉਦੋਂ ਜਦੋਂ ਸਾਰੇ ਤੋਂ ਵਧਾਈਆਂ ਮਿਲਦੀਆਂ ਨੇ। ਸਵੇਰ ਦਾ ਬਹੁਤ ਵਧਾਈਆਂ ਮਿਲ ਰਹੀਆਂ ਨੇ, ਲੱਡੂ ਵੰਡ ਰਹੇ ਆ ਤੇ ਅਸੀਂ ਕਹਿੰਦੇ ਆ ਕਿ ਵਾਹਿਗੁਰੂ ਸਦਾ ਉਹਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ, ਸਦਾ ਤਰੱਕੀਆਂ ਬਖਸ਼ੇ, ਅਸੀਂ ਲੱਡੂ ਵੰਡਦੇ ਰਹੀਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਵਪ੍ਰੀਤ ਸਿੰਘ, ਮੈਂ ਅਰਸ਼ਦੀਪ ਦਾ ਮਾਮਾ। ਤੇ ਅਰਸ਼ਦੀਪ ਨੇ ਅ- ਰਾਤ ਵਾਲੇ ਮੈਚ ਦੇ ਵਿੱਚ ਬਹੁਤ ਸੋਹਣੀ ਬੋਲਿੰਗ ਕੀਤੀ। ਬੜਾ ਪੰਜਾਬ ਦੇ ਵਿੱਚ, ਸਾਰੇ ਦੁਨੀਆ ਦੇ ਵਿੱਚ, ਸਿੱਖ ਜਗਤ ਦੇ ਵਿੱਚ, ਸਾਰਿਆਂ ਦੇ ਵਿੱਚ ਨਾਮ ਰੋਸ਼ਨ ਕੀਤਾ ਉਹਨੇ। ਅਰਸ਼ਦੀਪ ਸ਼ੁਰੂ ਤੋਂ ਹੀ ਆਪਣੇ ਜਿਹੜਾ ਵਾ ਉਹਦਾ ਲਗਾਵ ਬਹੁਤ ਸੀ ਕ੍ਰਿਕਟ ਦੇ ਵੱਲ। ਉਹਨੇ ਸ਼ੁਰੂ ਤੋਂ ਹੀ ਆਪਣਾ ਕ੍ਰਿਕਟ ਨੂੰ ਇੱਕ ਜਨੂੰਨ ਦੀ ਤਰ੍ਹਾਂ ਲਿਆ ਤੇ ਅੱਜ ਜਿਸ ਮੁਕਾਮ ਤੇ ਪਹੁੰਚਿਆ, ਉਸ ਜਨੂੰਨ ਦਾ ਹੀ ਨਤੀਜਾ ਹੈ ਕਿ ਉਹ ਉਸ ਮੁਕਾਮ ਤੇ ਪਹੁੰਚ ਸਕਿਆ। ਰਾਤ ਵਾਲੇ ਮੈਚ ਬਾਰੇ ਜੇ ਗੱਲ ਕਰੀਏ ਤਾਂ ਰਾਤ ਵਾਲਾ ਮੈਚ ਬਹੁਤ ਫਸਵਾਂ ਸੀ। ਅਰਸ਼ਦੀਪ ਦੀ ਬੋਲਿੰਗ ਬਹੁਤ ਵਧੀਆ, ਵਿਕਟ ਟੂ ਵਿਕਟ ਬੋਲਿੰਗ ਹੋਣ ਲਈ ਸੀ ਅਰਸ਼ਦੀਪ ਦੀ। ਬਾਕੀ ਰੋਹਿਤ ਸ਼ਰਮਾ ਵੱਲੋਂ ਉਹਨੂੰ ਬਹੁਤ ਸਪੋਰਟ ਸੀ ਕਿ ਹਾਂ ਗੁੱਡ ਬੋਲਿੰਗ ਕਰਨ, ਤੇ ਇਸ ਕਰਕੇ ਅਰਸ਼ਦੀਪ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਨੂੰ ਮਾਣ ਆ ਸਾਡੇ ਭਣੇਵੇਂ ਤੇ, ਸਾਨੂੰ ਮਾਣ ਆ ਗੁਰਦਾਸਪੁਰ ਨੂੰ, ਬਟਾਲੇ ਨੂੰ, ਪੰਜਾਬ ਨੂੰ, ਸਾਰੇ ਇੰਡੀਆ ਨੂੰ ਕੀ ਸਾਰੀ ਦੁਨੀਆ ਨੂੰ ਹੀ ਅਰਸ਼ਦੀਪ ਤੇ ਮਾਣ ਆ ਕਿ ਉਹਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ। ਤੇ ਬਾਕੀ ਸਾਰੇ ਜਿੰਨੇ ਵੀ ਉਹਦੇ ਫੈਨ ਫੋਲੋਇੰਗ ਆ ਜਾਂ ਜਿੰਨੇ ਵੀ ਉਹਦੇ ਸ਼ੁਭ ਚਿੰਤਕ ਆ, ਇਹ ਸਾਰਾ ਕੁਝ ਉਹਨਾਂ ਦੀਆਂ ਦੁਆਵਾਂ ਦੇ ਕਰਕੇ ਹੀ ਆ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਬਹੁਤ ਸਾਰੀਆਂ ਦੁਆਵਾਂ ਉਹਦੇ ਨਾਲ ਸੀ, ਉਹਦਾ ਲੱਕ ਉਹਦੇ ਨਾਲ ਸੀ ਕਿ ਜਿਹੜਾ ਉਹ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ। ਬਹੁਤ ਮਿਹਨਤ ਕੀਤੀ ਹੈ ਬੱਚੇ ਨੇ, ਸਾਡੀਆਂ ਅੱਖਾਂ ਦੇ ਸਾਹਮਣੇ, ਸਾਡੇ ਹੱਥਾਂ ਵਿੱਚ ਸਭ ਕੁਝ ਇਹ ਨਿਕਲਿਆ ਵਾ। ਅਸੀਂ ਦੇਖਿਆ ਵਾ ਵੀ ਹਾਂ ਉਹਨੇ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਟਾਈਮ ਜਿਸ ਮੁਕਾਮ ਤੇ ਪਹੁੰਚਿਆ ਵਾ। ਕਾਮਯਾਬੀ ਦੇਖਣੀ, ਕਾਮਯਾਬੀ ਕਾਮਯਾਬ ਹੋਏ ਬੰਦੇ ਨੂੰ ਵੇਖਣਾ ਬਹੁਤ ਵਧੀਆ ਲੱਗਦਾ ਵਾ, ਪਰ ਕਾਮਯਾਬ ਪਹੁੰਚਣ ਤੱਕ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਅੱਗੇ ਆਇਆ ਵਾ, ਉਹ ਉਹੀ ਜਾਣ ਜਾਣ ਸਕਦੇ ਜਿਹੜੇ ਉਹਦੇ ਕਰੀਬੀ, ਉਹਦੇ ਕੋਲ। ਜਿਸ ਤਰ੍ਹਾਂ ਕਿ ਸਿੱਖ ਸਰਦਾਰ ਦੀ ਇੱਕ ਵੱਖਰੀ ਪਹਿਚਾਣ, ਸਾਰੀ ਟੀਮ ਦੇ ਵਿੱਚ ਇੱਕ ਵੱਖਰਾ ਸਿੰਘ ਸਰਦਾਰ, ਸਿੰਘ is king, ਸਰਦਾਰ ਹੈ ਤੋ ਅਸਰਦਾਰ ਹੈ। ਇਸ ਲਈ ਸਰਦਾਰ ਨੇ ਸਾਰੀ ਟੀਮ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾ ਕੇ ਰੱਖੀ।